ਸਾਡੇ ਬਹੁਤ ਹੀ ਸਤਿਕਾਰਯੋਗ Bibi Inderjeet Kaur Mann, ਇਲਾਕੇ ਦੀ ਜਿੰਦ ਜਾਨ, ਇਲਾਕੇ ਦੀ ਰਹਿਨਮਾਈ ਕਰਦੇ ਨੇ, ਉਹਨਾਂ ਦੇ ਨਿੱਘੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਅੱਜ ਪਿੰਡਾਂ ਤੋਂ ਕਾਫਲੇ ਬਣ ਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, App Punjab, ਉਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਸਾਰੇ ਜਣੇ ਅੱਜ ਨਕੋਦਰ ਵਿਖੇ ਇਕੱਠੇ ਹੋਏ ਹਾਂ। ਸਾਡੇ ਲੋਕ ਸਭਾ ਤੋਂ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸ਼੍ਰੀ ਪਵਨ ਕੁਮਾਰ ਜੀ ਟੀਨੂ ਸਾਹਿਬ, ਜੋ ਕਿ ਝਾੜੂ ਦੇ ਨਿਸ਼ਾਨ 'ਤੇ ਇਲੈਕਸ਼ਨ ਲੜ ਰਹੇ ਨੇ। ਅਸੀਂ ਆਪਣੇ ਪਿੰਡਾਂ ਤੋਂ ਔਰ ਸਾਰੇ ਨਕੋਦਰ ਵਿੱਚੋਂ ਅਸੀਂ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਔਰ ਆਉਣ ਵਾਲੇ ਸਮੇਂ ਨੂੰ ਰੰਗਲਾ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦਾ ਕਿ ਸੁਪਨਾ ਆ, ਉਹ ਪੂਰਾ ਹੋਵੇਗਾ। ਆਮ ਆਦਮੀ ਪਾਰਟੀ ਜਿੰਦਾਬਾਦ।